ਇੱਕ ਪਾਸੇ ਅੱਖ ਹੈ, ਉਹਦੇ ਵਿੱਚ ਲਾਲਚ ਹੈ, ਤੇ ਇੱਕ ਪਾਸੇ ਅੱਖ ਜਿਹੜੀ ਹੈ ਉਹਦੇ ਵਿੱਚ ਕਿਰਤ ਕਰਨੀ ਹੈ, ਭਾਵ ਕਿ ਸੇਵਾ ਕਰਨੀ ਹੈ। ਇਥੋਂ ਇਹ ਸਿੱਧ ਹੁੰਦਾ ਕਿ ਹਰੇਕ ਇਨਸਾਨ ਦੀ ਸੋਚ ਆਪਣੀ ਆਪਣੀ ਹੈ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਕਿਤੇ ਉਹ ਚਾਵੇ ਤੇ ਇੱਕ ਇਨਸਾਨ ਨੂੰ ਦੇਵਤਾ ਇੱਕ ਛਿਨ ਵਿੱਚ ਬਣਾ ਸਕਦਾ ਹੈ, ਤੇ ਕਿਤੇ ਜੇ ਆਪਣੀ ਕਰਮ ਭੁੱਲ ਜਾਵੇ, ਕਿਤੇ ਇਨਸਾਨ ਤੋਂ ਕਿਤੇ ਫਿਰ ਦੈਤ ਵੀ ਬਣ ਜਾਂਦਾ ਹੈ। ਉਹ ਦੈਤ ਹੀ ਸਨ ਜਿਨ੍ਹਾਂ ਨੇ ਕੁਝ ਨਾ ਕੁਝ ਲਿਆ, ਲਾਲਚ ਲਿਆ। ਜੇ ਚਾਹੁੰਦੇ ਤੇ ਉਦਾਂ ਵੀ ਭੇਜ ਸਕਦੇ ਸਨ। ਚਲੋ ਛੋਟੇ ਛੋਟੇ ਬੱਚੇ ਨੇ, ਸੱਤ ਸਾਲ ਤੇ ਨੌ ਸਾਲ ਕੀ ਉਮਰ ਹੁੰਦੀ ਹੈ, ਬਜ਼ੁਰਗ ਮਾਤਾ ਹੈ ਨਾਲ, ਉਦਾਂ ਵੀ ਭੇਜ ਸਕਦੇ ਨੇ, ਪਰ ਲਾਲਚ ਹੈ ਨਾ। ਕਾਮ ਕ੍ਰੋਧ ਅਰ ਲੋਭ ਮੋਹ, ਕਿਤੇ ਅੰਦਰ ਲੋਭ ਹੈ, ਲਾਲਚ ਹੈ। ਕਿਤੇ ਜੋ ਵੀ ਸੀ, ਜੋ ਵੀ ਗਹਿਣੇ ਸਨ ਉਹਨਾਂ ਸਿਪਾਹੀਆਂ ਨੂੰ ਦਿੱਤੇ। ਪੌੜੀ ਲਾ ਕੇ ਜਦੋਂ ਚੜ੍ਹਨ ਲੱਗੇ ਨਾ ਉੱਤੇ, ਠੰਡੇ ਬੁਰਜ ਤੇ ਆਵਾਜ਼ ਆਉਂਦੀ ਹੈ, ਕਿਤੇ ਸਾਹਿਬਜ਼ਾਦੇ ਬੈਠੇ ਨੇ, ਧੰਨ ਮਾਤਾ ਗੁਜਰੀ ਜੀ ਬੈਠੇ ਨੇ। ਪਹੁੰਚ ਕੇ ਜਾ ਕੇ ਉਹਨਾਂ ਨੂੰ ਦੁੱਧ ਦੀ ਸੇਵਾ ਕਰਦੇ ਨੇ ਧੰਨ ਮਾਤਾ ਗੁਜਰੀ ਜੀ। ਉਹ ਜਿਹੜੇ ਗਲਾਸ ਤੁਸੀਂ ਕੱਲ੍ਹ ਸਰਵਣ ਕੀਤੇ ਨੇ, ਕਿਤੇ ਉਹਨਾਂ ਹੀ ਗਲਾਸਾਂ ਦੇ ਨਾਲ ਦੁਬਾਰਾ ਸੇਵਾ ਕੀਤੀ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਕਿਤੇ ਉਹ ਠੰਡੇ ਬੁਰਜ ਦੇ ਵਿੱਚ ਕਿਤੇ ਪੋਹ ਦੀਆਂ ਰਾਤਾਂ, ਕਿਤੇ ਜਦੋਂ ਹਵਾ ਚੱਲਦੀ ਹੈ ਨਾ, ਕਿਤੇ ਸੀਨੇ ਨੂੰ ਚੀਰਦੀ ਜਾਂਦੀ ਹੈ। ਉਹ ਸਮਾਂ ਬਿਆਨ ਨਹੀਂ ਕੀਤਾ ਜਾ ਸਕਦਾ, ਬੜਾ ਔਖਾ ਹੈ ਤਨ ਤੇ ਹੰਢਾਉਣਾ। ਕਿਤੇ ਇਸ ਤਰ੍ਹਾਂ ਜਦੋਂ ਧੰਨ ਮਾਤਾ ਗੁਜਰੀ ਜੀ ਨੇ ਦੋਨਾਂ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਤੇ ਮੋਤੀ ਮਹਿਰਾ ਜੀ ਨੂੰ ਆਖਿਆ, ਤੁਸੀਂ ਸੇਵਾ ਤੇ ਕਰੀ ਜਾਂਦੇ ਹੋ, ਪਰ ਮੈਨੂੰ ਡਰ ਲੱਗਦਾ ਹੈ ਕਿ ਦੁਸ਼ਮਣ ਤੁਹਾਡੇ ਤੇ ਭਾਰੀ ਨਾ ਹੋ ਜਾਵੇ। ਪਰ ਉਸ ਦਾ ਮੁੱਲ ਉਹਨਾਂ ਨੂੰ ਚੁਕਾਉਣਾ ਪਿਆ ਕਿ ਉਹਨਾਂ ਦਾ ਸਾਰਾ ਪਰਿਵਾਰ, ਛੋਟਾ ਜਿਹਾ ਬੱਚਾ ਸੀ ਉਹਨਾਂ ਦਾ, ਕਿਤੇ ਕੋਹਲੂ ਦੇ ਵਿੱਚ ਪੀੜ ਪੀੜ ਦਿੱਤਾ ਗਿਆ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਮੋਤੀ ਮਹਿਰਾ ਜੀ ਨੇ ਸੇਵਾ ਤੇ ਕਮਾ ਲਈ, ਜੀਵਨ ਤੇ ਧੰਨ ਕਰ ਲਿਆ, ਪਰ ਇਸ ਸੰਸਾਰ ਦੇ ਵਿੱਚ ਕਸ਼ਟ ਬੜਾ ਸਹਿਣਾ ਪਿਆ, ਦੁੱਖ ਬੜਾ ਸਹਿਣਾ ਪਿਆ, ਕਿਉਂਕਿ ਪਰਿਵਾਰ ਨੇ, ਸਾਡੇ ਪਰਿਵਾਰ ਨੇ, ਇੱਕ ਵਾਰ ਸੋਚ ਕੇ ਵੇਖੀਏ ਤਾਂ ਪਰਿਵਾਰ।